ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਅੱਜ ਆਪਣੇ ਨਾਲ ਜ਼ਿਲ੍ਹਾ ਸਰਹੰਦ, ਸਰਹੰਦ ਨਹਿਰ ਦੇ ਉੱਤੇ ਖੜ੍ਹੇ ਆ ਤੇ ਆਪਣੇ ਨਾਲ ਨੇ ਅੱਜ ਨਵਾਬ ਜੀ। ਨਵਾਬ ਦਾ ਹੈਗਾ ਬਾਈ ਹੇਅਰ ਸਪੈਸ਼ਲਿਸਟ ਆ ਤੇ ਬਾਈ ਦਾ ਸਲੂਨ ਹੈ ਤੇ ਬਾਈ ਗਰੰਟੀ ਦਿੰਦਾ, ਕਹਿੰਦਾ ਵੀ ਮੈਂ ਨਾ ਗੰਜੇ ਦੇ ਸਿਰ ਤੇ ਖੇਤੀ ਕਰਾ ਦੂੰਗਾ।
ਜੀ।
ਤੇ ਆਪਾਂ ਬਾਈ ਤੋਂ ਜਾਣਾਂਗੇ ਵੀ ਗੰਜੇ ਦੇ ਸਿਰ ਤੇ ਖੇਤੀ ਕਿੱਦਾਂ ਹੁੰਦੀ ਆ।
ਲਓ ਜੀ, ਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਤੁਹਾਡਾ ਆਪਣਾ ਨਵਾਬ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸਰਹੰਦ, ਜੋ ਕਿ ਬਾਲ ਝੜਨੇ ਕਰਦਾ ਬੰਦ ਤੇ ਇਨਸ਼ਾਅੱਲਾ ਆਪਾਂ ਬਾਲ ਲੈ ਕੇ ਆਏ। ਬਾਈ ਸਰਦਾਰ ਜੀ ਨੇ, ਮਨਦੀਪ ਜੀ ਨੇ ਬਹੁਤ ਵਧੀਆ ਸਵਾਲ ਪਾਇਆ, ਕਹਿੰਦੇ ਗੰਜੇ ਤੇ ਖੇਤੀ ਕਿਵੇਂ ਕਰ ਦਾਂਗੇ? ਕਰਨ ਵਾਲਾ ਤਾਂ ਪਰਮਾਤਮਾ ਇਨਸਾਨ ਤੇ ਇੱਕ ਮਨਦੀਪ, ਕਰਨ ਵਾਲਾ ਤਾਂ ਪਰਮਾਤਮਾ ਇਨਸਾਨ ਤੇ ਇੱਕ ਜਰੀਆ ਬਣ ਜਾਂਦਾ, ਜੋ ਕਿ ਨਵਾਬ ਖਾਨ ਹੇਅਰ ਸਪੈਸ਼ਲਿਸਟ ਮੇਰਾ YouTube channel ਹੈ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਜੇਕਰ ਤੁਹਾਨੂੰ ਰਿਜ਼ਲਟ ਸਹੀ ਲੱਗਣਗੇ, ਜੇਕਰ ਤੁਹਾਨੂੰ ਰਿਜ਼ਲਟ ਸਹੀ ਲੱਗਣਗੇ ਤਾਂ ਇਹ ਵੀਡੀਓ ਅੱਗੇ ਸ਼ੇਅਰ ਕਰ ਦਿਓ। ਹਰੇਕ ਰਿਜ਼ਲਟ ਮੇਰੇ ਉਹਦੇ ਪਰ ਪਿਆ, ਜੋ ਕਿ ਸਹਾਰਨਪੁਰ ਤੋਂ ਜੋ ਕਿ ਇੱਕ ਵੀਡੀਓ, ਉਹ ਕੁੜੀ ਬਿਲਕੁਲ ਹੀ ਗੰਜੀ ਤੀ, ਉਹਦੇ ਬਾਲ ਟੌਪ ਕਲਾਸ ਅੱਜ ਆ ਗਏ। ਜੇਕਰ ਕਿਸੇ ਨੂੰ ਬਾਲਾਂ ਦੀ ਪ੍ਰੋਬਲਮ ਹੈ ਤਾਂ ਮੇਰਾ ਨੰਬਰ 9781481145 ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜੀ ਮਨਦੀਪ ਜੀ।
ਤੇ ਬਈ ਆਪਾਂ ਕੱਲਾ ਇਹ ਨਹੀਂ ਕਹਿਣਾ ਚਾਹੁੰਦੇ, ਆਪਾਂ ਇਹ ਕਹਿਣਾ ਚਾਹੁੰਦੇ ਵੀ ਦੇਖੋ, ਅਸੀਂ ਇਹਨਾਂ ਦੀਆਂ ਪਹਿਲਾਂ ਵੀਡੀਓ ਦੇਖਿਓ ਜਾਂ ਬਾਈ ਕੰਟੈਕਟ ਨੰਬਰ ਦੇ ਦਿਓ, ਜਿਨ੍ਹਾਂ ਦਾ ਇਹਨਾਂ ਨੇ ਕੰਮ ਕੀਤਾ, ਜਿਨ੍ਹਾਂ ਨੂੰ ਮੈਡੀਸਨ ਦਿੱਤੀ ਹੈ।
ਜੀ।
ਉਹਨਾਂ ਤੋਂ ਜਾਣ ਕੇ ਫੇਰ ਇਹਨਾਂ ਕੋਲੇ ਆਉਣਾ ਵਾ। ਆਪਾਂ ਫੋਕੀ ਵਾਹ ਵਾਹ ਨਹੀਂ, ਕੰਮ ਬੋਲਦਾ।
ਜੀ।
ਕੰਮ ਬੋਲਦਾ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਨਾ, ਇੱਥੇ ਕੋਈ ਸੰਗਰੂਰ, ਖੰਨੇ, ਬੜੀ ਜਗ੍ਹਾ ਤੇ, ਕਿਉਂਕਿ ਮੇਰਾ ਨਾਮ ਮਨਦੀਪ ਨਹੀਂ ਹੈਗਾ, ਮੇਰਾ ਨਾਮ ਦਿਲਪ੍ਰੀਤ ਆ।
ਦਿਲਪ੍ਰੀਤ, ਸੌਰੀ, ਦਿਲਪ੍ਰੀਤ।
ਦਿਲਪ੍ਰੀਤ ਆ।
ਜੀ।
ਤੇ ਬਾਈ ਕੋਲੇ ਮੈਂ ਸਪੈਸ਼ਲ ਮੈਡੀਸਨ ਲੈਣ ਆਇਆ ਸੀ ਤੇ ਐਂਕਰ ਹੋਣ ਦੇ ਨਾਤੇ ਬਾਈ ਕਹਿੰਦਾ ਐਡ, ਮੈਂ ਕਿਹਾ ਯਾਰ ਤੂੰ ਮੇਰੇ ਨਾ ਖੇਤੀ ਕਰਾ ਦੇ ਸਿਰ ਤੇ ਦੁਬਾਰੇ ਵਾਲਾਂ ਦੀ, ਐਡ ਤਾਂ ਤੇਰੀ ਮੈਂ ਇੰਟਰਨੈਸ਼ਨਲ ਲੈਵਲ ਤੇ ਕਰਾ ਤੇ ਬਾਈ ਕੋਲੇ ਜ਼ਰੂਰ ਆਇਓ।
ਜੀ, ਜੀ। ਜੀ, ਜੀ, ਇਨਸ਼ਾਅੱਲਾ। ਇਹ ਵੀਡੀਓ ਅੱਗੇ ਸ਼ੇਅਰ ਕਰ ਦਿਓ, ਫਿਰ ਮੈਂ ਕੋਈ ਗੱਲ ਕਰੂੰਗਾ। ਜੇਕਰ ਸੱਚਾਈ ਲੱਗੂ ਮੇਰੇ ਚੈਨਲ ਤੇ ਤਾਂ ਮੇਰੇ ਤੱਕ ਆ ਜਿਓ, ਨਹੀਂ ਤਾਂ ਇਸ ਵੀਡੀਓ ਨੂੰ ਇੱਥੇ ਹੀ ਡਿਲੀਟ ਜੀ, ਜੀ, ਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ।
ਨਹੀਂ, ਡਿਲੀਟ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ।